Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੁਝ PIL ਪਈਆਂ ਨੇ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਰੋਕਿਆ ਨਾ ਜਾਵੇ ਦਿੱਲੀ ਜਾਣ ਤੋਂ। ਪਬਲਿਕ ਵੀ ਪਰੇਸ਼ਾਨ ਹੁੰਦੀ ਆ ਜਦੋਂ ਪੁਲਿਸ ਵੱਲੋਂ ਰੋਕਾਂ ਲਗਾਈਆਂ ਜਾਂਦੀਆਂ ਨੇ। ਤੁਹਾਡੇ ਯਾਦ ਹੋਵੇਗਾ, ਪਹਿਲਾਂ ਵੀ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ ਮਾਮਲਾ ਅਦਾਲਤਾਂ 'ਚ ਪਹੁੰਚਿਆ ਸੀ। ਅਦਾਲਤਾਂ ਨੇ ਕਿਹਾ ਸੀ ਕਿ ਇਸ ਤਰ੍ਹਾਂ ਕਿੱਲ ਸੜਕਾਂ ਤੇ ਨਹੀਂ ਲਗਾਏ ਜਾ ਸਕਦੇ। ਉਸੇ ਤਰ੍ਹਾਂ ਦਾ ਮਾਮਲਾ ਹੁਣ ਆ ਗਿਆ, ਕਿਉਂਕਿ ਪੰਜਾਬ ਨਾਲ ਹਰਿਆਣਾ ਦਾ ਸਿੱਧਾ ਸੰਪਰਕ ਟੁੱਟ ਗਿਆ, ਨਾਲ ਹੀ ਦਿੱਲੀ ਤੇ ਹਰਿਆਣੇ ਦਾ ਸੰਪਰਕ ਵੀ ਟੁੱਟ ਗਿਆ। ਆਉਣ ਵਾਲੇ ਦਿਨਾਂ ਦੌਰਾਨ ਲੋਕਾਂ ਨੂੰ ਆਮ ਵਸਤੋਂ ਦੀਆਂ ਆਮ ਵਰਤੋਂ ਦੀਆਂ ਚੀਜ਼ਾਂ ਜਿਹੜੀਆਂ ਨੇ, ਵਸਤਾਂ ਨੇ, ਉਹਨਾਂ ਦੀ ਜ਼ਰੂਰ ਦਿੱਕਤ ਆ ਸਕਦੀ ਹੈ। ਜਿਸ ਤਰ੍ਹਾਂ ਦੁੱਧ ਹੈ, ਸਬਜ਼ੀਆਂ ਨੇ, ਇਸ ਤਰ੍ਹਾਂ ਦੀ ਦਿੱਕਤ ਆ ਸਕਦੀ ਹੈ। ਸੋ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਵੱਖਰੀ ਕਿਸਮ ਦਾ ਮਾਹੌਲ ਬਣ ਗਿਆ, ਜਿਸ ਤਰ੍ਹਾਂ ਕਰਫਿਊ ਵਾਲਾ ਮਾਹੌਲ ਹੁੰਦਾ ਹੈ। ਮੇਰੇ ਨਾਲ ਨੇ ਐਡਵੋਕੇਟ ਬੱਸੀ, ਇਹਨਾਂ ਨੇ ਵੀ ਇੱਕ ਰਿਟ ਦਾਖਲ ਕੀਤੀ ਆ। ਇਹ ਉਹ ਕੀ ਹੋਇਆ ਇਸ ਰਿਟ ਤੇ ਤੇ ਹੋਰਨਾਂ ਰਿਟਾਂ ਬਾਰੇ ਕੀ ਬਣਿਆ, ਇਹਦੇ ਬਾਰੇ ਦੱਸਣਗੇ ਰਮਿੰਦਰ ਬੱਸੀ ਜੀ। ਬੱਸੀ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਕੀ ਕਹਿਣਾ ਚਾਹੋਗੇ, ਜਿਹੜੀਆਂ ਹਾਈ ਕੋਰਟ 'ਚ ਰਿਟਾਂ ਹੋਈਆਂ ਨੇ, ਕੀ ਨੋਟਿਸ ਵਗੈਰਾ ਕਿਹੜੀ ਰਿਟ ਤੇ ਹੋਇਆ ਤੇ ਤੁਹਾਡੀ ਰਿਟ ਦਾ ਕੀ ਬਣਿਆ?
ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਜਦੋਂ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀਗਾ ਉਦੋਂ ਮੈਂ ਪਹਿਲਾਂ ਵੀ Punjab and Haryana high court ਦੇ ਵਿੱਚ ਇੱਕ ਰਿਟ ਫਾਈਲ ਕੀਤੀ ਸੀ, ਜਿਹਦੇ 'ਚ ਅਸੀਂ ਇਹ ਗੁਹਾਰ ਲਵਾਈ ਸੀ ਕਿ ਜਿਹੜਾ ਸਾਡਾ ਨੈਸ਼ਨਲ ਹਾਈਵੇਜ਼ ਐਕਟ ਹੈਗਾ ਦੋ ਹਜ਼ਾਰ ਤੇਰਾਂ, ਉਹਦੇ ਤਹਿਤ ਕੋਈ ਵੀ nobody can
ਹੂੰ
obstruct the national highways. ਹੁਣ ਸਰਕਾਰ ਖੁਦ ਜਿਹੜੇ ਹਾਈਵੇਜ਼ ਨੂੰ ਆਬਸਟਰਕਟ ਕਰ ਰਹੀ ਹੈ ਤੇ ਜੋ ਕਿ ਇੱਕ ਜੁਰਮ ਹੈ। ਨੈਸ਼ਨਲ ਹਾਈਵੇਜ਼ ਐਕਟ ਦੇ ਧਾਰਾ ਇੱਕ ਅੱਠ ਬੀ ਦੇ ਤਹਿਤ ਪੰਜ ਸਾਲ ਦੀ ਕੈਦ ਹੈ ਜੇ ਕੋਈ ਨੈਸ਼ਨਲ ਹਾਈਵੇ ਨੂੰ ਆਬਸਟਰਕਟ ਕਰਦਾ। ਹੁਣ ਸਰਕਾਰ ਨੇ ਖੁਦ ਉੱਥੇ ਵੱਡੇ ਵੱਡੇ ਬੋਲਡਰਸ ਲਾ ਕੇ ਤੇ ਸੀਮੈਂਟ ਕੰਕਰੀਟ ਵਾਲਸ ਕਰਕੇ, ਈਵਨ ਵੱਡੇ ਲੋਹੇ ਦੀਆਂ ਮੇਖਾਂ ਲਾ ਕੇ ਹਾਈਵੇਜ਼ ਨੂੰ ਸੀਲ ਕਰ ਦਿੱਤਾ, ਜੋ ਕਿ ਇਲੀਗਲ ਹੈ। ਜੇ ਤੁਹਾਨੂੰ ਖੋਖਰ ਸਾਹਿਬ ਯਾਦ ਹੋਵੇ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਲੱਗਿਆ ਹੋਇਆ ਤੇ ਉੱਥੇ ਵੀ ਜਦੋਂ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਗਵਰਨਰ ਸਾਹਿਬ ਨੂੰ ਮਿਲਣ ਆ ਰਿਹਾ ਸੀਗਾ, ਚੰਡੀਗੜ੍ਹ ਪ੍ਰਸ਼ਾਸਨ ਨੇ ਵੱਡੇ ਵੱਡੇ ਬੈਰੀਕੇਡਸ ਲਾ ਕੇ ਉੱਥੇ ਉਹਨਾਂ ਨੂੰ ਰੋਕ ਦਿੱਤਾ ਤੇ ਉਹ ਮੋਰਚਾ ਵੀ ਉੱਥੇ ਹੀ ਰੁਕ ਗਿਆ। ਤੇ ਉਸ ਤੋਂ ਬਾਅਦ ਸਰਕਾਰ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹਨਾਂ ਨੇ ਸੜਕਾਂ ਤੇ ਕਬਜ਼ਾ ਕੀਤਾ ਹੋਇਆ, ਤੇ ਇੱਕ ਆਪਣਾ ਐਨਜੀਓ ਵੱਲੋਂ ਰਿਟ ਫਾਈਲ ਕਰਾ ਕੇ ਉਸ ਰਸਤੇ ਨੂੰ ਖੁਲਾਇਆ ਗਿਆ। ਇਸੇ ਤਰੀਕੇ ਨਾਲ ਅਸੀਂ ਹੁਣ ਰਿਟ ਫਾਈਲ ਕੀਤੀ ਸੀ ਕਿ ਕੱਲ ਮੈਂ ਫਾਈਲ ਕੀਤੀ ਹੈ, ਜਿਹਦੇ ਚ ਅਸੀਂ ਯੂਨੀਅਨ ਆਫ ਇੰਡੀਆ ਤੇ ਗਵਰਨਮੈਂਟ ਆਫ ਹਰਿਆਣਾ ਨੂੰ ਪਾਰਟੀ ਬਣਾਇਆ ਤੇ ਅਸੀਂ ਆਪਣਾ ਹਾਈ ਕੋਰਟ ਨੂੰ ਅਪੀਲ ਕੀਤੀ ਹੈ ਕਿ ਜਿਹੜੀ ਨੈਸ਼ਨਲ ਹਾਈਵੇਜ਼ ਐਕਟ ਦੀਆਂ ਧਾਰਾਵਾਂ ਹੈ, ਉਹ ਕਾਨੂੰਨ ਸਰਕਾਰ ਵੱਲੋਂ ਬਣਾਇਆ ਗਿਆ ਤੇ ਸਰਕਾਰ ਖੁਦ ਉਹਨੂੰ ਵਾਇਲੇਟ ਕਰ ਰਹੀ ਹੈ ਤੇ ਉਹ ਇੱਕ ਜੁਰਮ ਹੈ। ਤੇ ਜੇ ਕਿਸੇ ਨੇ ਹਾਈਵੇਜ਼ ਨੂੰ ਆਬਸਟਰਕਟ ਕੀਤਾ, ਉਹਦੇ ਉੱਤੇ ਕੋਈ ਅਬਸਟਰਕਸ਼ਨਾਂ ਲਾਈਆਂ, ਤਾਂ ਉਹ ਮਹਿਕਮੇ ਨੂੰ, ਬਣਦੇ ਅਫਸਰਾਂ ਨੂੰ ਇਸ ਐਕਟ ਦੇ ਥਾਂ ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਹ ਇੱਕ ਕ੍ਰਿਮੀਨਲ ਆਫੈਂਸ ਹੈ। ਤੇ ਦੂਜੀ ਗੱਲ, ਨੈਸ਼ਨਲ ਹਾਈਵੇ ਜਿਹੜੇ ਹੈ ਸਾਡੀਆਂ ਇਹ ਡਿਫੈਂਸ ਰੋਡਾਂ ਵੀ ਹੈ। ਅੱਜ ਸਰਕਾਰ ਨੇ ਕਿਸਾਨਾਂ ਨੂੰ ਆਉਣ ਵਾਸਤੇ ਉੱਥੇ ਵੱਡੇ ਵੱਡੇ ਬੋਲਡਰ, ਪਰਮਾਨੈਂਟ ਸਟਰਕਚਰ ਖੜੇ ਕਰ ਦਿੱਤੇ। ਰੱਬ ਨਾ ਕਰੇ ਕੱਲ ਨੂੰ ਕੋਈ ਪਾਕਿਸਤਾਨ ਵੱਲੋਂ ਹਰਕਤ ਹੁੰਦੀ ਹੈ ਤਾਂ ਇਹਨਾਂ ਡਿਫੈਂਸ ਰੋਡ ਦੇ ਉੱਤੋਂ ਹੀ ਫੌਜ ਨੇ ਲੰਘਣਾ। ਜੇ ਅਸੀਂ ਇੱਕ, ਮੈਂ ਕਹਿੰਦਾ ਵੀ ਇੱਕ ਸਮਾਜ ਦੇ ਇੱਕ ਛੋਟੇ ਜਿਹੇ ਹਿੱਸੇ ਨੂੰ ਜਿਹੜੇ ਕਿਸਾਨਾਂ ਦਾ ਹੈ, ਜੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਐਡੇ ਐਡੀਆਂ ਸੜਕਾਂ ਨੂੰ ਬਲੌਕ ਕਰ ਦੇਵਾਂਗੇ, ਕੱਲ ਨੂੰ ਇੰਡਸਟਰੀ ਵਰਕਰ ਹੈ, ਸਟੂਡੈਂਟਸ ਹੈ, ਜੇ ਇਹ ਜਾਣਗੇ, ਇਹਦਾ ਮਤਲਬ ਕੋਈ ਦਿੱਲੀ ਜਾ ਹੀ ਨਹੀਂ ਸਕਦਾ ਆਪਣੀ ਆਵਾਜ਼ ਲੈ ਕੇ। ਤੋ ਇਹ ਬੜਾ ਮੰਦਭਾਗਾ ਹੈ ਸਰਕਾਰਾਂ ਵੱਲੋਂ ਗੱਲ ਜਿਹੜੇ ਲੋਕਾਂ
ਹਾਂਜੀ ਹਾਂਜੀ।
ਰਿਟ ਫਾਈਲ ਕੀਤੀ ਹੈ। ਤੇ ਇੱਕ ਰਿਟ ਉਦੇ ਪ੍ਰਤਾਪ ਸਿੰਘ ਨੇ ਕੀਤੀ ਸੀ, ਉਹਦੇ 'ਚ ਮੈਨੂੰ ਲੱਗਾ ਪਤਾ ਲੱਗਿਆ ਵੀ ਨੋਟਿਸ ਹੋ ਗਿਆ।
ਪਰ ਉਸ ਤੋਂ ਪਹਿਲਾਂ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਇੱਕ ਕਿ ਲਾ ਐਂਡ ਆਰਡਰ ਦਾ ਬਹਾਨਾ ਬਣਾ ਕੇ ਪੁਲਿਸ ਕਈ ਵਾਰੀ ਇਸ ਤਰ੍ਹਾਂ ਦੀਆਂ ਘਟਨਾ ਕਾਰਵਾਈਆਂ ਕਰਦੀ ਆ, ਰੋਡ 'ਚ ਬਲੌਕ ਕਰਦੀ ਆ।
ਤੇ ਸਾਡੇ ਵਾਲੀ
ਕੋਈ ਇਹ ਤਾਂ ਨਹੀਂ ਕਿ ਲਾ ਐਂਡ ਆਰਡਰ ਨੂੰ ਮੁੱਖ ਰੱਖਿਆ ਜਾਵੇ?
ਨਹੀਂ, ਰੋਡ ਨਹੀਂ, ਲਾਅ ਐਂਡ, ਤੁਸੀਂ law and order law and order maintain ਕਰਨਾ। ਇਹ ਡਿਸਪਲਿਨਡ ਫੋਰਸ ਹੈ, ਇਹਨਾਂ ਕੋਲ ਇਹਨਾਂ ਚੀਜ਼ਾਂ ਦੀ ਆਪਣੀ ਟ੍ਰੇਨਿੰਗ ਹੁੰਦੀ ਹੈ। ਤੁਸੀਂ ਹਾਈਵੇਜ਼ ਨੂੰ ਬਲੌਕ ਨਹੀਂ ਕਰ ਸਕਦੇ। ਹਾਈਵੇਜ਼ ਦੇ ਬਲੌਕ ਹੋਣ ਨਾਲ ਜਿਹੜੇ ਹਿੰਦੁਸਤਾਨ ਦੀ ਬਾਕੀ ਆਬਾਦੀ ਨੂੰ ਇੱਥੋਂ ਜ਼ਰੂਰੀ ਵਸਤਾਂ ਦੀ ਸਪਲਾਈ ਹੈ ਜੋ ਉੱਧਰ ਜਾਣੀ ਹੈ ਜਾਂ ਪੰਜਾਬ ਹਰਿਆਣੇ ਚ ਆਉਣੀ ਹੈ, ਉਹਨੂੰ ਵੀ ਫਰਕ ਪੈਣਾ। ਸਾਡੀ ਸਿਕਿਉਰਿਟੀ ਜਿਹੜੀ ਨੈਸ਼ਨਲ ਸਿਕਿਉਰਿਟੀ ਹੈ, ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੈ। ਸਾਡਾ ਜਿਹੜਾ ਮੌਲਿਕ ਅਧਿਕਾਰ ਹੈ ਉਹਦੀ ਵਾਇਲੇਸ਼ਨ ਹੈ। ਸੋ ਇਸ ਕਰਕੇ ਇਹ ਜਿਹੜਾ ਅਸੀਂ ਰਿਟ ਫਾਈਲ ਕੀਤੀ, ਉਹਦੇ 'ਚ ਹਾਈ ਕੋਰਟ ਨੂੰ ਇਹੀ ਗੁਹਾਰ ਲਾਈ ਹੈ ਵੀ ਤੁਸੀਂ ਹਾਈਵੇਜ਼ ਨੂੰ ਜਿਹੜਾ ਹੈ ਕਲੀਅਰ ਕਰੋ। ਜਿਹੜੇ ਕਿਸਾਨ ਜੇ ਜਾਣਾ ਚਾਹੁੰਦੇ ਆ ਕਿਤੇ ਜੰਤਰ ਮੰਤਰ ਜਾ ਕੇ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ, ਕਰਨ ਦਿਓ। ਜਿਸ ਦੇਸ਼ ਦੀ ਬੁਨਿਆਦ ਸ਼ਾਂਤੀਮਈ ਪ੍ਰੋਟੈਸਟਾਂ ਦੇ ਸਿਰ ਤੇ ਰੱਖੀ ਹੋਵੇ, ਜਿੱਥੇ ਅਸੀਂ ਨਾਨ ਅਲਾਈਨ ਮੂਵਮੈਂਟਾਂ ਵਰਗੀਆਂ ਵੱਡੀਆਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਨਾਨ ਕੋਆਪਰੇਸ਼ਨ ਮੂਵਮੈਂਟਸ ਵਰਗੀਆਂ ਵੱਡੀਆਂ ਮੂਵਮੈਂਟਸ ਚਲਾਈਆਂ ਹੋਣ, ਇਹ ਦੇਸ਼ ਉਸ ਮੂਵਮੈਂਟਾਂ ਦੇ ਤਹਿਤ ਆਜ਼ਾਦ ਹੋਇਆ ਹੋਵੇ, ਤੇ ਅੱਜ ਸਾਨੂੰ ਸੱਤਰ ਪਝੱਤਰ ਸਾਲ ਬਾਅਦ ਸਾਨੂੰ ਪੀਸਫੁਲ ਪ੍ਰੋਟੈਸਟਾਂ ਤੋਂ ਵੀ ਡਰ ਲੱਗਣ ਲੱਗ ਗਿਆ। ਸਰਕਾਰ ਪੀਸਫੁਲ ਪ੍ਰੋਟੈਸਟਾਂ ਤੋਂ ਵੀ ਡਰ ਲੱਗਦੀ ਹੈ। ਜਿਹੜਾ ਪਹਿਲਾ ਕਿਸਾਨੀ ਅੰਦੋਲਨ ਡੇਢ ਤੋਂ ਪੌਣੇ ਦੋ ਸਾਲ।
ਬਿਲਕੁਲ। ਦਿੱਲੀ
ਜਿਹੜਾ ਕਿਸਾਨੀ ਅੰਦੋਲਨ ਪਹਿਲਾਂ ਵੀ ਚੱਲਿਆ, ਉਹ ਸਾਰੇ ਵਿਸ਼ਵ ਭਰ ਦੇ ਵਿੱਚ ਇੱਕ ਵਿਸ਼ਾ ਬਣਿਆ ਖੋਜ ਦਾ ਵੀ ਇੰਨਾ ਡਿਸਿਪਲਿਨਡ ਲੰਬਾ ਪ੍ਰੋਟੈਸਟ ਵੀ ਲੜਿਆ ਜਾ ਸਕਦਾ। ਤੇ ਇਹੀ ਸਰਕਾਰਾਂ ਲੋਕਾਂ ਨੂੰ ਆਪ ਵੋਲੇਟਾਈਲ ਕਰ ਰਹੀਆਂ, ਆਪ ਵਾਇਲੈਂਟ ਕਰ ਰਹੀਆਂ, ਉਹਨਾਂ ਨੂੰ ਉਸਕਾ ਰਹੀਆਂ, ਉੱਥੇ ਲਾ ਕੇ ਉਹਨਾਂ ਨੂੰ ਚੈਲੰਜ ਕਰ ਰਹੀਆਂ ਵੀ ਤੁਸੀਂ ਪਹੁੰਚ ਕੇ ਦਿਖਾਓ। ਚਾਹੀਦਾ ਤਾਂ ਇਹ ਸੀ ਮਾਨਯੋਗ ਪ੍ਰਧਾਨ ਮੰਤਰੀ ਨੂੰ ਆਉਂਦੇ ਕਿਸੇ ਆਮ ਜ਼ਿਮੀਂਦਾਰ ਦੀ ਮੋਟਰ ਤੇ ਬੈਠ ਕੇ ਕਹਿੰਦੇ ਵੀ ਦੱਸੋ ਮੈਨੂੰ ਕੀ ਤਕਲੀਫ ਹੈ ਤੁਹਾਨੂੰ, ਮੈਂ ਤੁਹਾਡਾ ਦੁੱਖ ਸੁਣਨਾ ਹੈ, ਬਜਾਏ ਇਸ ਦੇ ਵੀ ਲੋਕ ਆਪਣੇ ਟਰੈਕਟਰਾਂ ਨੂੰ ਲੈ ਕੇ ਦਿੱਲੀ ਜਾਣ। ਖੋਖਰ ਸਾਹਿਬ, ਇੱਕ ਟਰੈਕਟਰ ਔਸਤਨ ਸੱਤ ਤੋਂ ਅੱਠ ਲੀਟਰ ਤੇਲ ਪੀ ਜਾਂਦਾ ਕਿਲੋਮੀਟਰ ਚੱਲਦਾ ਹੋਇਆ, ਤੇ ਇੰਨਾ ਇਕਨੋਮਿਕਲੀ ਬਰਡਨ ਕਿਸਾਨਾਂ ਦੇ ਉੱਤੇ। ਉਸ ਤੋਂ ਬਾਅਦ ਸਰਕਾਰ ਵੱਲੋਂ ਜਿਹੜਾ ਟੈਕਸ ਪੇਅਰ ਪੈਸਾ ਉਹ ਸੜਕਾਂ ਨੂੰ ਰੋਕਣ, ਫੋਰਸਸ ਨੂੰ ਲਾਉਣ, ਕਿੰਨਾ ਪੈਸਾ ਜਿਹੜਾ ਬਰਬਾਦ ਕੀਤਾ ਜਾ ਰਿਹਾ। ਕਿਆ ਸਰਕਾਰ ਬੈਠ ਕੇ ਆਰਾਮ ਨਾਲ ਗੱਲ ਨਹੀਂ ਸੁਣ ਸਕਦੀ? ਕਿਆ ਮੰਗਾ
ਬਿਲਕੁਲ ਵਕੀਲ ਸਾਹਿਬ, ਪਰ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਇੱਕ ਪਲੀ ਦਿੰਦੇ ਨੇ ਕਿ ਜਿਹੜੇ ਨੇ ਕਿਸਾਨ ਨੇ ਉਹ ਟਰੈਕਟਰਾਂ ਤੇ ਨਾ ਜਾਣ, ਬੱਸਾਂ ਰਾਹੀਂ ਚੱਲ ਜਾਣ, ਕਾਰਾਂ ਰਾਹੀਂ ਚੱਲ ਜਾਣ, ਰੇਲ ਗੱਡੀ ਰਾਹੀਂ ਚੱਲ ਜਾਣ। ਉਹ ਕਹਿੰਦੇ ਟਰੈਕਟਰ ਨਾਲ ਉਹਨਾਂ ਦਾ ਹੀ ਨੁਕਸਾਨ, ਉਹ ਕਿਸਾਨਾਂ ਦਾ ਹਮਦਰਦ ਹੈ ਖੱਟਰ, ਉਹ ਕਹਿੰਦੇ ਕਿਸਾਨਾਂ ਦੇ।
ਕਿਉਂ ਚਲੇ ਜਾਣ? ਜਿਹੜਾ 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 ਟਰੈਕ ਜਿਹੜਾ ਟਰੈਕ ਨਹੀਂ, ਜਿਹੜਾ ਸਾਡਾ ਜਿਹੜਾ ਜਿਹੜਾ ਟਰੈਕਟਰ ਸਾਡਾ ਪ੍ਰੋਟੈਸਟ ਦਾ ਪ੍ਰਤੀਕ ਹੈ। ਟਰੈਕਟਰ ਤੇ ਜਾਣਾ ਕੋਈ ਸੌਖਾ ਕੰਮ ਨਹੀਂ ਹੈ ਕਿ ਕੋਈ ਚਾਰ ਸੌ ਪੰਜ ਸੌ ਕਿਲੋਮੀਟਰ ਟਰੈਕਟਰ ਤੇ ਬੈਠ ਕੇ ਚਲੇ ਜਾਊਗਾ, ਉਹ ਕੋਈ ਲਗਜ਼ਰੀ ਨਹੀਂ ਹੈ। ਤੇ ਉੱਥੇ ਤੱਕ ਜਾਣਾ ਇੱਕ ਪ੍ਰੋਟੈਸਟ ਹੈ, ਇਹ ਪ੍ਰੋਟੈਸਟ ਦਾ ਪਾਰਟ ਹੈ। ਉੱਥੇ ਜਾਣ ਨੂੰ ਤਾਂ ਸ਼ਤਾਬਦੀ ਰੇਲ ਗੱਡੀ ਜਾਂਦੀ ਹੈ, ਐਰੋਪਲੇਨਸ ਜਾਂਦੇ ਆ, ਬੱਸਾਂ ਜਾਂਦੀਆਂ। ਮਸਲਾ ਜਾਣ ਦਾ ਨਹੀਂ ਹੈ, ਮਸਲਾ ਪ੍ਰੋਟੈਸਟ ਦਾ ਵੀ ਲੋਕ ਦੁਖੀ ਹੈ, ਲੋਕ ਦੇਖਣ, ਦੁਨੀਆ ਨੂੰ ਪਤਾ ਲੱਗੇ ਵੀ ਇਹਨਾਂ ਲੋਕਾਂ ਦੇ ਵਿੱਚ ਕਿੰਨੀ ਪਰੇਸ਼ਾਨੀ ਹੈ। ਟਰੈਕਟਰ ਸਾਡੇ ਪ੍ਰੋਟੈਸਟ ਦਾ ਪ੍ਰਤੀਕ ਹੈ, ਉਹ ਪ੍ਰੋਟੈਸਟ ਦੇ ਤੌਰ ਤੇ ਉੱਥੇ ਜਾ ਰਹੇ। ਇਸ ਕਰਕੇ ਖੱਟਰ ਦੀ ਜਿਹੜੀ ਇਹ ਅਪੀਲ ਹੈ ਜਾਂ ਗੱਲ ਹੈ, ਬਿਲਕੁਲ ਨਜਾਇਜ਼ ਤੇ ਗਲਤ ਹੈ। ਬੀਜੇਪੀ ਨੇ ਰਾਮ ਮੰਦਿਰ ਦਾ ਰਥ ਯਾਤਰਾ ਸ਼ੁਰੂ ਕੀਤੀ ਸੀ, ਰਥਾਂ ਦੀ ਲੋੜ ਸੀ, ਕਿਉਂ ਰਥ ਲੈ ਕੇ ਗਏ? ਰਥ ਇੱਕ ਸਿੰਬਲ ਸੀ ਪ੍ਰੋਟੈਸਟ ਦਾ। ਉਸੇ ਤਰ੍ਹਾਂ ਇਹ ਟਰੈਕਟਰ ਕਿਸਾਨੀ ਅੰਦੋਲਨ ਦਾ ਇੱਕ ਪ੍ਰਤੀਕ ਹੈ ਤੇ ਉਹ ਜਿਹੜਾ ਹੈਗਾ ਉਹ ਚੱਲਦਾ ਰਹੇਗਾ।
ਪਰ ਵਕੀਲ ਸਾਹਿਬ, ਜਿਹੜੇ ਇੱਕ ਸੰਵਿਧਾਨ ਨੇ ਬੋਲਣ ਦੀ, ਪ੍ਰਦਰਸ਼ਨ ਕਰਨ ਦੀ ਆਜ਼ਾਦੀ ਦਿੱਤੀ ਹੈ, ਉਹ ਤੇ ਵੀ ਫਿਰ ਇੱਕ ਤਰ੍ਹਾਂ ਨਾਲ ਰੋਕ ਲਗਾਤੀ ਹਰਿਆਣਾ ਸਰਕਾਰ ਨੇ।
ਸਰ, ਹਰਿਆਣੇ ਨੇ ਕਿਉਂ? ਮੈਂ ਕਹਿੰਦਾ ਯੂਨੀਅਨ ਆਫ ਇੰਡੀਆ ਦੀ ਵੀ ਮੈਂ ਗੱਲ ਕਰਦਾ। ਸਾਨੂੰ ਜਿਹੜਾ ਮੌਲਿਕ ਅਧਿਕਾਰ ਸਾਡੇ ਕਨਸਟੀਟਿਊਸ਼ਨ ਪ੍ਰੋਵਾਈਡ ਕਰਦਾ, ਸਾਡਾ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਇਹ ਸਾਰਾ ਸਾਡੇ ਦੇ ਉੱਤੇ ਇਹ ਤਾਂ ਗੁਲਾਮੀ ਦਾ ਸਾਨੂੰ ਜਤਾਇਆ ਜਾ ਰਿਹਾ ਕਿ ਤੁਸੀਂ ਦਿੱਲੀ ਨਹੀਂ ਜਾ ਸਕਦੇ, ਦਿੱਲੀ ਪਹੁੰਚ ਕੇ ਆਪਣੀ ਗੱਲ ਨਹੀਂ ਕਰ ਸਕਦੇ। ਜੇ ਨਹੀਂ ਅਸੀਂ ਦਿੱਲੀ ਜਾ ਸਕਦੇ, ਪੱਕੇ ਬਾਰਡਰ ਬਣਾ ਦਿਓ ਇੱਥੇ। ਕਿਉਂ ਜਾਣ ਲੋਕ ਦਿੱਲੀ?
ਜੇ ਤੁਸੀਂ ਸਮੱਸਿਆ ਸੁਣ ਨਹੀਂ ਸਕਦੇ, ਹੱਲ ਨਹੀਂ ਕਰ ਸਕਦੇ, ਤੇ ਲੋਕ ਆਪੇ ਕਰਨਗੇ, ਫਿਰ ਕਰਨ ਉਹਨਾਂ ਨੂੰ ਹੱਲ ਆਪਣੇ।
ਤੇ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਨੇ ਇਹ ਵੀ ਕਿਹਾ ਜਦੋਂ ਮਨਜ਼ੂਰ ਕਰ ਲਈਆਂ ਨੇ ਜਿਹੜੀਆਂ PIL ਪਾਈਆਂ ਨੇ ਲੋਕ ਹਿੱਤ ਪਟੀਸ਼ਨਾਂ, ਕਿ ਮਿਲ ਬੈਠ ਕੇ ਮਸਲਾ ਸਮਝਾਇਆ ਜਾਵੇ, ਲਾਅ ਐਂਡ ਆਰਡਰ ਨੂੰ ਖਰਾਬ ਨਾ ਕੀਤਾ ਜਾਵੇ।
ਮਿਲ ਦੇਖੋ,
ਸੋਲਾਂ ਤਰੀਕ ਸ਼ਾਇਦ ਪਈ ਹੈ।
ਜਦੋਂ ਜਦੋਂ ਸਰਕਾਰਾਂ ਦੇ ਕੰਨ ਬੰਦ ਹੋ ਜਾਣ, ਅੱਖਾਂ ਬੰਦ ਹੋ ਜਾਣ, ਉਹਨਾਂ ਨੂੰ ਜਗਾਉਣ ਵਾਸਤੇ ਪ੍ਰੋਟੈਸਟ ਹੀ ਸ਼ਾਂਤੀਪੂਰਨ ਤਰੀਕੇ ਹੀ ਰਾਸਤੇ ਹੈ। ਜਦੋਂ ਇੱਕ ਦੇਸ਼ ਦਾ ਕ੍ਰਿਸ਼ੀ ਮੰਤਰੀ ਇੱਕ ਆਦੀਵਾਸੀ ਹੋਵੇ, ਜਿਹਨੂੰ ਖੇਤੀ ਦੀ ਨਹੀਂ ਨੌਲੇਜ ਹੈ, ਉਹ ਆ ਕੇ ਕਿਸਾਨਾਂ ਨਾਲ ਖੇਤੀਬਾੜੀ ਦੀ ਗੱਲ ਕਰਦਾ, ਉਹ ਗੱਲ ਕਰਦਾ ਤੇ ਅੱਗੇ ਪੀਐਮ ਪੀਐਮ ਆਫਿਸ ਕਹਿ ਦਿੰਦਾ ਸਾਨੂੰ ਮਨਜ਼ੂਰ ਨਹੀਂ ਹੈ। ਇਹਦੇ ਵਾਸਤੇ ਬਰਾਬਰ ਦੀ ਧਿਰਾਂ ਨੂੰ ਬੈਠਣਾ ਪੈਣਾ, ਤਾਂ ਇਹਦਾ ਕੋਈ ਮਸਲੇ ਦਾ ਹੱਲ ਹੋਊਗਾ। ਹੁਣ ਜਿਸ ਬੰਦੇ ਨੇ ਸਵਾਮੀਨਾਥਨ ਰਿਪੋਰਟ ਦਾ ਨਾਂ ਨਹੀਂ ਸੁਣਿਆ ਹੋਊਗਾ, ਕਿਆ ਉਹਨੇ ਸਵਾਮੀਨਾਥਨ ਰਿਪੋਰਟ ਪੜ੍ਹੀ ਹੋਣੀ ਹੈ?
ਮਤਲਬ ਬਸ ਹੂੰ
ਤੇ ਇਸ ਕਰਕੇ ਸਰਕਾਰ ਵੱਲੋਂ ਜਿਹੜੇ ਗੈਰ ਜ਼ਿੰਮੇਦਾਰਾਨਾ ਤਰੀਕਾ ਹੈ, ਕੰਪੀਟੈਂਟ ਬੰਦੇ ਨੂੰ ਉੱਥੇ ਨਹੀਂ ਬਿਠਾਇਆ ਜਾ ਰਿਹਾ, ਤੇ ਜਿਨ੍ਹਾਂ ਨੇ ਫੈਸਲਾ ਲੈਣਾ ਉਹ ਮੀਟਿੰਗਾਂ 'ਚ ਬੈਠਣ।
ਗਿੱਲ ਸਾਹਿਬ, ਪਰ ਨਾਲ ਇਹ ਵੀ ਗੱਲ ਆ ਜਾਂਦੀ ਹੈ ਕਿ ਜਦੋਂ ਕਿਸਾਨ ਆਪਣੀਆਂ ਮੰਗਾਂ ਰੱਖਦੇ ਨੇ, ਦੋ ਸਾਲ ਪਹਿਲਾਂ ਸਰਕਾਰ ਨੇ ਉਹ ਮੰਗਾਂ ਮੰਨ ਲਈਆਂ ਸੀਗੀਆਂ, ਉਦੋਂ ਬਾਅਦ ਐਮਐਸਪੀ ਨੂੰ ਲੈ ਕੇ ਕੋਈ ਕੋਈ ਵੀ ਮੀਟਿੰਗ ਨਹੀਂ ਹੋਈ, ਲਾਗੂ ਨਹੀਂ ਹੋ ਰਹੀਆਂ।
ਮੰਗੀਆਂ ਨਹੀਂ ਸੀ
ਕਿਸਾਨ ਕਹਿੰਦੇ ਸਾਡੀ ਮੰਗਾਂ ਦੀ ਡਿਮਾਂਡ ਨਹੀਂ, ਸਾਡੀ ਹੈਗੀ ਹੈ ਡਿਮਾਂਡ ਕਿ ਲਾਗੂ ਕਰੋ ਜਿਹੜੀਆਂ ਮੰਨੀਆਂ ਹੋਈਆਂ।
ਜਿਹੜੀਆਂ ਮੰਗਾਂ ਉਦੋਂ ਕਿਸਾਨੀ ਅੰਦੋਲਨ ਵੇਲੇ ਇਹਨਾਂ ਨੇ ਉਦੋਂ ਪੀਐਮ ਮੋਦੀ ਸਾਹਿਬ ਨੇ ਇੱਕ ਟੀਵੀਆਂ ਤੇ ਆ ਕੇ ਕਹਿਤਾ ਸੀ ਕਿ ਮੈਂ ਮਨਾ ਨਹੀਂ ਸਕਿਆ, ਮੈਂ ਸਮਝ ਨਹੀਂ ਸਕਿਆ, ਮੈਂ ਮੰਨਦਾ ਵੀ ਮੈਂ ਇਹਨਾਂ ਨੂੰ ਜੋ ਕਿਸਾਨਾਂ ਦੀਆਂ ਮੰਗਾਂ ਇਹਨਾਂ ਨੂੰ ਮੈਂ ਪੂਰੀਆਂ ਕਰ ਕਰਾਂਗਾ। ਕਦੋਂ ਕਰਨੀਆਂ ਸੀ? ਇੰਨਾ ਸਮਾਂ ਲੰਘ ਗਿਆ, ਲੋਕਾਂ ਦੇ ਉੱਤੇ ਨਜਾਇਜ਼ ਪਰਚੇ ਹੋਏ, ਉਹ ਦਿੱਲੀ ਭੁਗਤਣ ਜਾਂਦੇ ਆ, ਕੋਈ ਚੰਡੀਗੜ੍ਹ ਭੁਗਤਦਾ ਆ ਕੇ, ਉਹ ਵਾਪਸ ਕਿਉਂ ਨਹੀਂ ਹੋਏ? ਬਜਰੰਗੀ ਵਰਗੇ ਜਿਹੜੇ ਨੌਨਸੈਂਸ ਬੰਦੇ ਦੇਸ਼ ਦੇ ਵਿੱਚ ਨਫ਼ਰਤ ਫੈਲਾਉਂਦੇ ਆ, ਉਹਨਾਂ ਦਾ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀਆਂ। ਲੋਕ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰਦੇ ਆ, ਉੱਥੇ ਜਾ ਕੇ ਉਹਨਾਂ ਦੇ ਉੱਪਰ ਪਰਚੇ ਪਾ ਦਿੰਦੇ ਹੋ ਤੁਸੀਂ।
ਬਿਲਕੁਲ ਗਿੱਲ ਸਾਹਿਬ, ਇੱਕ ਹੋਰ ਇੱਕ ਨਵਾਂ ਪੁਆਇੰਟ ਜੁੜ ਗਿਆ, ਕੱਲੀਆਂ ਰੋਕਣ ਦਾ ਮਸਲਾ ਨਹੀਂ ਰਿਹਾ, ਹੁਣ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ।
ਤੇ ਉਹ ਇੱਕ
ਉਹ ਅੱਥਰੂ ਗੈਸ ਦੇ ਗੋਲੇ ਜਿਹੜੇ ਐਕਸਪਾਇਰੀ ਹੋ ਚੁੱਕੇ ਨੇ ਗੋਲੇ, ਦੋ ਹਜ਼ਾਰ ਬਾਈ ਤੱਕ ਉਹਨਾਂ ਦੀ ਡੇਟ ਸੀ, ਐਕਸਪਾਇਰੀ ਗੋਲੇ ਵਰਤਣੇ ਉਹ ਵੀ ਗਲਤ ਹੈ। ਇਹਦਾ ਮਤਲਬ ਪੰਜਾਬ ਹਰਿਆਣਾ ਸਰਕਾਰ ਨੂੰ ਇਹਦਾ ਜਵਾਬ ਦੇਣਾ ਪਏਗਾ ਕਿ ਐਕਸਪਾਇਰੀ ਗੋਲੇ ਕਿਉਂ ਵਰਤੇ। ਉਹਦਾ ਫਿਰ ਮਨੁੱਖੀ ਸਰੀਰਾਂ ਨੂੰ ਬਹੁਤ ਬਹੁਤ ਜ਼ਿਆਦਾ ਨੁਕਸਾਨ, ਬਿਮਾਰੀਆਂ ਲੱਗਣਗੀਆਂ ਉੱਥੇ ਜਿਹੜੇ ਪ੍ਰੋਟੈਸਟ ਕਰਦੇ ਨੇ ਕਿਸਾਨਾਂ ਨੂੰ।
ਖੋਖਰ ਸਾਹਿਬ, ਗੱਲ ਇਹ ਹੈ ਵੀ ਪੰਜਾਬ ਦੇ ਲੋਕਾਂ ਨੂੰ ਹਿੰਦੁਸਤਾਨ ਇਨਸਾਨ ਹੀ ਨਹੀਂ ਸਮਝਦਾ।
ਹੂੰ
ਜੇ ਤੁਸੀਂ ਪੰਜਾਬ ਦੇ ਹਾਲਾਤ ਦੇਖੋ, ਮੈਂ ਕਹਿੰਦਾ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਪੰਜਾਬ ਨੇ ਕੀ ਖੱਟਿਆ, ਆਜ਼ਾਦੀ ਦਾ ਸਾਨੂੰ ਕੀ ਮੁੱਲ ਮਿਲਿਆ? ਅਸੀਂ ਆਪਣੀਆਂ ਨਸਲਾਂ ਗਵਾਈਆਂ, ਅਸੀਂ ਫਸਲਾਂ ਗਵਾ ਰਹੇ ਹਾਂ, ਅਸੀਂ ਆਪਣੇ ਇਲਾਕੇ ਗਵਾ ਰਹੇ ਹਾਂ, ਕਿਆ ਮੁੱਲ ਮਿਲਿਆ ਸਾਨੂੰ ਇਸ ਆਜ਼ਾਦੀ ਦਾ?
ਅੱਜ ਸਾਨੂੰ ਜਾਨਵਰ ਜਾਨਵਰਾਂ ਤੋਂ ਵੀ ਵੱਧ ਸਾਡਾ ਮਾੜਾ ਹਾਲਾਤ ਕੀਤੇ ਜਾ ਰਹੇ। ਜੇ ਕਿਸਾਨ ਦਿੱਲੀ ਜਾਣਾ ਚਾਹੁੰਦੇ, ਇਹਨਾਂ ਨੂੰ ਤਾਂ ਫੁੱਲ ਲੈ ਕੇ ਉੱਥੇ welcome ਕਰਨਾ ਚਾਹੀਦਾ। ਜਿਹੜੇ ਕਿਸਾਨਾਂ ਨੇ ਹਿੰਦੁਸਤਾਨ ਨੂੰ ਆਤਮ ਨਿਰਭਰ ਬਣਾਇਆ, ਹਰ ਇੱਕ ਬੰਦੇ ਦੇ ਪੇਟ 'ਚ ਭੋਜਨ ਪਾਇਆ, ਤੇ ਅੱਜ ਉਹਨਾਂ ਲੋਕਾਂ ਦੀ ਇਹ ਹਾਲਾਤ ਹੈ ਕਿ ਉਹਨਾਂ ਨੂੰ ਡਾਂਗਾਂ ਨਾਲ ਉਹ ਲੋਕ ਕੁੱਟ ਰਹੇ ਜਿਨ੍ਹਾਂ ਦੇ ਢਿੱਡਾਂ 'ਚ ਚੌਲ ਨਹੀਂ ਸੀਗਾ, ਜਿਨ੍ਹਾਂ ਦੇ ਢਿੱਡਾਂ 'ਚ ਕਣਕ ਨਹੀਂ ਸੀ। ਉਹਨਾਂ ਦੇ ਹੱਥ 'ਤੇ ਡਾਂਗਾਂ ਫੜਾਤੀਆਂ ਵੀ ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਢਿੱਡ ਭਰੇ ਉਹਨਾਂ ਦੇ ਜਾ ਕੇ ਡਾਂਗਾਂ ਮਾਰੋ।
ਬਿਲਕੁਲ। ਇੱਕ ਹੋਰ ਨਵੀਂ ਗੱਲ ਆ ਗਈ, ਦਿੱਲੀ ਕੇਂਦਰ ਸਰਕਾਰ ਨੇ ਚਾਹੀਦਾ ਤਾਂ ਸੀ ਕਿ ਕਿਸਾਨਾਂ ਵਾਸਤੇ ਕੋਈ ਮੈਦਾਨ ਤਿਆਰ ਕਰਦੇ ਕਿ ਇੱਥੇ ਬਈ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ।
ਸੋ ਜਿਹੜੇ
ਦਿੱਲੀ ਸਰਕਾਰ ਨੂੰ ਲਿਖਿਆ ਕਿ ਫਲਾਣੇ ਸਟੇਡੀਅਮ ਨੂੰ ਜੇਲ੍ਹ ਬਣਾਉਣ ਦਾ ਤੁਸੀਂ ਪ੍ਰੋਸੈਸ ਚਲਾਓ। ਉੱਥੇ ਅਰਵਿੰਦ ਕੇਜਰੀਵਾਲ ਨੇ ਜਵਾਬ ਦਿੱਤਾ ਕਿ ਜੇਲ੍ਹ ਨਹੀਂ ਬਣਾਇਆ ਜਾ ਸਕਦਾ। ਉਲਟ ਪਾਸੇ ਸਾਰੀ ਕਹਾਣੀ ਚੱਲਦੀ ਹੈ। ਤੇ ਹੁਣ ਮੈਨੂੰ ਥੋੜੀ ਇਹ ਵੀ ਜਾਣਕਾਰੀ ਦੇ ਦਿਓ ਕਿ ਹਾਈ ਕੋਰਟ ਦੇ ਵਿੱਚ ਕਿਸ ਤਰ੍ਹਾਂ ਦੀ ਰਿਟ ਪਈ ਹੈ, ਉਹ ਚ ਪਲੀ ਕੀ ਲਈ ਗਈ ਹੈ?
ਦੇਖੋ, ਜਿਹੜੀ ਅਸੀਂ ਰਿਟ ਫਾਈਲ ਕੀਤੀ, ਅਸੀਂ ਤਾਂ ਸਾਡਾ ਬੜਾ ਸਪੈਸੀਫਿਕ ਜੀ ਪ੍ਰੇਅਰ ਹੈ। ਸਾਡੀ ਪ੍ਰੇਅਰ ਸਪੈਸੀਫਿਕ ਇਹ ਹੈ ਵੀ ਜਿਹੜਾ ਸਾਡਾ ਨੈਸ਼ਨਲ ਹਾਈਵੇਜ਼ ਐਕਟ ਹੈ, ਉਹਦੇ ਤਹਿਤ ਤੁਸੀਂ ਕਿਸੇ ਵੀ ਨੈਸ਼ਨਲ ਹਾਈਵੇ ਨੂੰ ਬਲੌਕ ਨਹੀਂ ਕਰ ਸਕਦੇ, ਉੱਥੇ ਤੁਸੀਂ ਬੋਲਡਰ ਨਹੀਂ ਲਾ ਸਕਦੇ, ਉੱਥੇ ਤੁਸੀਂ ਮੇਖਾਂ ਨਹੀਂ ਕੱਢ ਸਕਦੇ। ਪਹਿਲੀ ਗੱਲ ਤਾਂ ਉਹਨਾਂ ਨੂੰ ਕਲੀਅਰ ਕੀਤਾ ਜਾਵੇ, ਇਹਦੀ ਜੁਡੀਸ਼ੀਅਲ ਇਨਕੁਆਇਰੀ ਬਿਠਾਈ ਜਾਵੇ ਕਿਹਨੇ ਆਰਡਰ ਕੀਤਾ। ਜਿਹਨੇ ਵੀ ਇਹ ਆਰਡਰ ਦਿੱਤਾ ਕਿ ਨੈਸ਼ਨਲ ਹਾਈਵੇ ਨੂੰ ਬਲੌਕ ਕੀਤਾ ਜਾਵੇ, ਉਹਦੇ ਤਹਿਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੀ ਇੰਨੀ ਕੁ ਸਪੈਸੀਫਿਕ ਡਿਮਾਂਡ ਹੈ।
ਤੇ ਰਿਟ ਵੀ ਪਈ ਹੈ ਕਿ ਕਿਸਾਨਾਂ ਖਿਲਾਫ ਕਿਸਾਨਾਂ ਨੂੰ ਰੋਕਿਆ ਜਾਵੇ ਪ੍ਰਦਰਸ਼ਨ ਕਰਨ ਤੋਂ, ਕਿਸਾਨ ਆਮ ਲੋਕਾਂ ਨੂੰ ਜਿਹੜਾ ਹੈਗਾ ਪਰੇਸ਼ਾਨੀਆਂ ਪੈਦਾ ਕਰਦੇ ਨੇ, ਉਹ ਵੀ ਕੋਈ ਰਿਟ ਪਈ ਹੈ?
ਨਹੀਂ, ਉਹਦੀ ਮੈਨੂੰ ਜਾਣਕਾਰੀ ਨਹੀਂ ਹੈ, ਪਰ ਮੈਂ ਦੱਸਣਾ ਜ਼ਰੂਰੀ ਸਮਝਾਂਗਾ ਵੀ ਕਿਸਾਨ ਕਿਸੇ ਨੂੰ ਪਰੇਸ਼ਾਨੀ ਪੈਦਾ ਨਹੀਂ ਕਰਦੇ। ਪਰੇਸ਼ਾਨੀ ਉਦੋਂ ਪੈਦਾ ਹੁੰਦੀ ਹੈ ਜਦੋਂ ਕੋਈ ਬੰਦਾ ਜਾ ਰਿਹਾ, ਉਹਨੂੰ ਰਾਹ 'ਚ ਰੋਕ ਦਿੱਤਾ ਜਾਵੇ। ਜੇ ਜੰਤਰ ਮੰਤਰ ਦੇ ਵਿੱਚ ਜਾ ਕੇ ਸਾਡਾ ਉੱਥੇ ਪ੍ਰੋਟੈਸਟ ਕਰਨਾ ਸਾਡਾ ਮੌਲਿਕ ਅਧਿਕਾਰ ਹੈ, ਉਹ ਸਾਤੋਂ ਰੋਕਿਆ ਜਾ ਰਿਹਾ, ਖੋਇਆ ਜਾ ਰਿਹਾ, ਤੇ ਪਰੇਸ਼ਾਨੀ ਸਰਕਾਰ ਪੈਦਾ ਕਰ ਰਹੀ ਹੈ। ਇਹ ਆਮ ਲੋਕਾਂ ਨੂੰ ਸਮਝਣ ਦੀ ਲੋੜ ਹੈ।
ਪਰ ਵਕੀਲ ਸਾਹਿਬ, ਤੁਸੀਂ ਤਾਂ ਪਾਉਂਦੇ ਹੋ ਕਿਸਾਨਾਂ ਦੇ ਪੱਖ ਦੇ ਵਿੱਚ PIL ਪਾਈ ਹੈ, ਪਰ ਦਿੱਲੀ ਦੇ ਜਿਹੜੇ ਕੁਝ ਸੁਪਰੀਮ ਕੋਰਟ ਨਾਲ ਸੰਬੰਧਿਤ ਜਿਹੜੀ ਬਾਰ ਕੌਂਸਲ ਹੈ ਸੁਪਰੀਮ ਕੋਰਟ ਦੀ, ਉਹਦੇ ਕੁਝ ਵਕੀਲਾਂ ਨੇ ਚੀਫ ਜਸਟਿਸ ਨੂੰ ਲੈਟਰ ਲਿਖਿਆ ਕਿ ਕਿਸਾਨਾਂ ਦੀ ਜਿਹੜੀ ਅੰਦੋਲਨ ਕਾਰਨ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਨੇ।
ਹਾਂਜੀ,
ਫਿਰ ਕਹਿੰਦੇ ਉਹਦੇ ਬਾਰੇ ਕੀ ਕਹਿਣਾ ਕਿ ਵਕੀਲ ਵੀ ਫਿਰ ਕਿਸਾਨਾਂ ਦੇ ਐਂਟੀ ਹੋ ਗਏ ਨੇ?
ਦੇਖੋ, ਜਿਹੜੇ ਵਕੀਲ ਹੈ ਹੁਣ ਸਾਡੀ ਬਾਰਾਂ, ਇਹਦੇ 'ਚ ਵੀ ਹਰ ਤਬਕੇ ਦੇ ਲੋਕ, ਬਹੁਤ ਵੱਡਾ ਤਬਕਾ ਜਿਹੜਾ ਉਹ ਕਿਸਾਨੀ ਪਰਿਵਾਰਾਂ ਨਾਲ ਸੰਬੰਧ ਰੱਖਦਾ ਤੇ ਉਹ ਆਪਣੇ ਪਰਿਵਾਰਾਂ ਦਾ ਸਮਰਥਨ ਕਰੂਗਾ। ਇੱਕ ਤਬਕਾ ਹੈਗਾ ਜਿਹੜਾ ਸਰਕਾਰ ਨੂੰ ਸਮਰਥਨ ਕਰਦਾ, ਉਹ ਸਰਕਾਰ ਦੀ ਗੱਲ ਕਰੂ। ਤੋ ਇਸ ਕਰਕੇ ਵੱਡਾ ਤਬਕਾ ਜਿਹੜਾ ਕਿਸਾਨਾਂ ਦੇ ਨਾਲ ਹੀ ਹੈ, ਉਹ ਕਿਸਾਨਾਂ ਦੀ ਹਮਾਇਤ ਦੇ ਵਿੱਚ ਹੀ ਖੜਾ ਹੈ। ਤੇ ਤੁਹਾਨੂੰ ਯਾਦ ਹੋਵੇ ਤੇ ਸਾਡੀ ਬਾਰ ਦੇ ਵਿੱਚ ਤਾਂ ਅਸੀਂ ਜਿੰਨਾ ਚਿਰ ਉੱਥੇ ਪ੍ਰਦਰਸ਼ਨ ਚੱਲਿਆ ਜਾਂ ਸਾਡਾ ਅੰਦੋਲਨ ਚੱਲਿਆ, ਉਹਨਾਂ ਦੇ ਤੋਂ ਸਾਡੀ ਕੋਰਟ ਦੇ ਵਿੱਚ ਵੀ ਅਸੀਂ ਆਪਣਾ ਧਰਨਾ ਲਾ ਕੇ ਰੱਖਿਆ ਵਕੀਲਾਂ।
ਫਿਰ ਇੱਕ ਸਵਾਲ ਇਹ ਹੈ ਕਿ ਜਦੋਂ ਕਿਸਾਨਾਂ ਤੇ ਕੇਸ ਪਏ, ਉਹਨਾਂ ਕੇਸਾਂ ਦੀ ਪੈਰਵੀ ਤੁਸੀਂ ਕੁਝ ਸਮਾਂ ਕੀਤੀ, ਉਹ ਕੇਸਾਂ ਦਾ ਕੀ ਬਣਿਆ ਫਿਰ? ਕੇਸ ਕੁਝ ਹੱਲ ਹੋਇਆ ਮਸਲਾ, ਕੇਸ ਵਾਪਸ ਲੈ ਗਏ?
ਬਿਲਕੁਲ ਨਹੀਂ, ਉਹ ਅਸੀਂ ਉਹ ਅਸੀਂ ਲਗਾਤਾਰ ਮੀਟਿੰਗਾਂ ਕਰਦੇ ਰਹੇ ਹਾਂ ਵੀ ਇਹਨਾਂ ਨੂੰ ਕੈਂਸਲ ਕੀਤਾ ਜਾਵੇ। ਸਰਕਾਰ ਨੇ ਉਹ ਪਰਚੇ ਕੈਂਸਲ ਨਹੀਂ ਕੀਤੇ। ਹੁਣ ਉਹ ਪਰਚਿਆਂ ਦੇ ਟਰਾਇਲ ਚੱਲ ਰਹੇ ਤੇ ਨਾ ਉਹਨਾਂ ਦੇ ਚਲਾਨ ਪੇਸ਼ ਹੋ ਰਹੇ ਹੈ, ਲੇਕਿਨ ਜਿਹੜੇ ਕਿਸਾਨ ਹੈ, ਜੇ ਅੰਦੋਲਨਕਾਰੀ ਸੀ, ਉਹਨਾਂ ਨੂੰ ਤਰੀਕਾਂ ਤੇ ਆਉਣਾ ਪੈ ਰਿਹਾ। ਤੇ ਇਸ ਕਰਕੇ ਆ ਵੀ ਇੱਕ ਵੱਡੀ ਡਿਮਾਂਡ ਹੈ ਕਿ ਹੁਣ ਜਦੋਂ ਫੈਸਲਾ ਹੋਵੇ, ਜਿੰਨੇ ਪਰਚੇ ਹੋਏ ਆ ਉਹਨਾਂ ਨੂੰ ਰੱਦ ਕੀਤਾ ਜਾਵੇ।
ਤੇ ਡੇਟ ਕਿੰਨੀ ਪਈ ਹੈ ਜਿਹੜੀ PIL ਹੋਰ ਪਈ ਹੈ ਤੁਹਾਡੇ ਵੱਲ? ਤਾਂ ਚਲੋ ਹੋ ਸਕਦਾ ਕੱਲ ਨੂੰ ਉਹਦੀ ਸੁਣਵਾਈ ਹੋਵੇ, ਉਹਨਾਂ ਦੀ ਡੇਟ ਕਦੋਂ ਪਈ?
ਹਾਂਜੀ,
ਡੇਟ ਕਿੰਨੀ ਪਈ?
ਉਹਦੀ ਡੇਟ ਮੇਰੇ ਖਿਆਲ ਅਗਲੇ ਹਫਤੇ ਦੀ ਹੈ, ਕੋਈ ਮੇਰੇ ਸ਼ੋਰ ਨਹੀਂ ਹੈ।
ਸੋਲਾਂ ਸੋਲਾਂ ਤਰੀਕ ਮੈਨੂੰ ਜੋ ਟੀਵੀ ਤੇ ਚੱਲ ਰਿਹਾ ਸੀ।
ਹਾਂ, ਤੇ ਸੋਲਾਂ ਹੋਈ ਤਾਂ ਮੋਸਟ ਪ੍ਰੋਬਬਲੀ ਜਿਹੜੀ ਸਾਡੀ ਪਟੀਸ਼ਨ ਹੈ ਉਹਦੀ ਵੀ ਸੁਣਵਾਈ ਨਾਲ ਦੀ ਨਾਲ ਸੋਲਾਂ ਨਾਲ ਉਹਦੇ ਨਾਲ ਲੱਗ ਜਾਏਗੀ।
ਤੇ ਇੱਕ ਹੋਰ ਜਿਹੜਾ ਹੈਗਾ, ਪੰਜਾਬ ਦੀਆਂ ਜਥੇਬੰਦੀਆਂ ਇਸ ਵਾਰੀ ਅੱਧੀਆਂ ਜਥੇਬੰਦੀਆਂ ਇਸ ਅੰਦੋਲਨ ਦਾ ਹਿੱਸਾ ਨਹੀਂ ਬਣ ਰਹੀਆਂ, ਭਾਵੇਂ ਕਿ ਉਹਨਾਂ ਨੇ ਨਿਖੇਧੀ ਕੀਤੀ ਹੈ। ਮਿਸਟਰ ਟਿਕੈਤ ਨੇ, ਜੋ ਕਿਸਾਨਾਂ ਆਗੂ ਰਕੇਸ਼ ਟਿਕੈਤ, ਉਹਨੇ ਵੀ ਕਿਹਾ ਕਿ ਇਹ ਸਾਡੇ ਭਾਈ ਨੇ, ਇਹਨਾਂ ਦੀ ਅਸੀਂ ਹਮਾਇਤ ਕਰਾਂਗੇ। ਪੰਜਾਬ ਦੇ ਕੁਝ ਜਥੇਬੰਦੀਆਂ ਨੇ ਹਮਾਇਤ ਕਰਤੀ, ਪਰ ਵੱਡਾ ਗਰੁੱਪ ਰਾਜਾ ਲੱਖੋਵਾਲ ਗਰੁੱਪ ਤੇ ਨਾਲ ਜਿਹੜਾ ਹੈਗਾ ਉਗਰਾਹਾਂ ਗਰੁੱਪ, ਉਹ ਥੋੜਾ ਹਜੇ ਸਿੱਧੇ ਤੌਰ ਤੇ ਹਮਾਇਤ ਨਹੀਂ ਆਇਆ।
ਖੋਖਰ ਸਾਹਿਬ, ਮੈਂ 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 ਤੁਹਾਡੀ ਗੱਲ ਤੁਹਾਡੀ ਗੱਲ ਦੱਸਣਾ ਚਾਹੁੰਦਾ ਵੀ ਇਹ ਉਹੀ ਗਰੁੱਪ ਹੈ, ਜਦੋਂ ਪਿਛਲਾ ਅੰਦੋਲਨ ਵੀ ਜਦੋਂ ਸ਼ੁਰੂ ਹੋਇਆ ਉਦੋਂ ਇਹ ਲੋਕ ਉਦੋਂ ਵੀ ਜਾਣ ਨੂੰ ਤਿਆਰ ਨਹੀਂ ਸੀ। ਉਦੋਂ ਵੀ ਜਦੋਂ ਦੀਪ ਸਿੱਧੂ ਨੇ ਸ਼ੰਭੂ ਬਾਰਡਰ ਤੇ ਕੁਝ ਬੈਰੀਅਰ ਤੋੜੇ, ਨੌਜਵਾਨ ਅੱਗੇ ਵਧੇ ਤੇ ਨੌਜਵਾਨ ਜਾ ਕੇ ਦਿੱਲੀ ਬੈਠੇ, ਤੇ ਇਹ ਉਹ ਲੋਕ ਹੈ ਜਦੋਂ ਸਟੇਜ ਸਜ ਗਈ ਤੇ ਉੱਥੇ ਨਵੇਂ ਕੱਪੜੀਏ ਬਣ ਕੇ ਉੱਪਰ ਜਾ ਕੇ ਬੈਠ ਗਏ, ਤੇ ਫਿਰ ਇਹ ਕਹਿੰਦੇ ਜੀ ਕਿਸਾਨੀ ਅੰਦੋਲਨ ਦੀ ਜਿਹੜੀ ਸਟੇਜ ਉਹ ਸਾਡੀ ਹੈ। ਹੁਣ ਵੀ ਇਹੀ ਹੋਣਾ, ਨੌਜਵਾਨਾਂ ਨੇ ਲੜਦਿਆਂ ਨੇ ਆਪਣੀ ਹਿੰਮਤ ਨਾਲ ਦਿੱਲੀ ਪਹੁੰਚਣਾ। ਜਿੱਦਣ ਦਿੱਲੀ ਪਹੁੰਚ ਗਏ, ਮੈਂ ਤੁਹਾਨੂੰ ਇਹੀ ਰਾਜੇਵਾਲ, ਇਹੀ ਚਿੱਟਕਪੜੀ ਜਿਹੜੇ ਲੀਡਰ ਹੈ, ਤੁਹਾਨੂੰ ਮੂਹਰੇ ਹੋ ਕੇ ਬੈਠੇ ਦਿਖਾਊਂ। ਇਹ ਬੜੀ ਸ਼ਰਮ ਦੀ ਗੱਲ ਹੈ ਵੀ ਇਹਨਾਂ ਨੇ ਜਿਹੜਾ ਇਸ ਮੌਕੇ ਤੇ ਜਿਹੜਾ ਨੌਜਵਾਨਾਂ ਦਾ ਦੁਬਾਰਾ ਤੋਂ ਸਾਥ ਛੱਡਿਆ ਤੇ ਸਾਥ ਨਹੀਂ ਦੇ ਰਹੇ।
ਠੀਕ ਹੈ ਵਕੀਲ ਸਾਹਿਬ, ਧੰਨਵਾਦ। ਠੀਕ ਹੈ ਵਕੀਲ ਸਾਹਿਬ। ਸੋ ਇਹ ਸਨ ਹਰਮਿੰਦਰ ਸਿੰਘ ਬੱਸੀ ਵਕੀਲ। ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਪੁਲਿਸ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਨਾਲ ਰਬੜ ਦੀਆਂ ਗੋਲੀਆਂ ਵੀ ਛੱਡੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਤਕਰੀਬਨ ਦਸ ਬਾਰਾਂ ਕਿਸਾਨ ਵੀ ਜ਼ਖਮੀ ਹੋ ਗਏ ਨੇ। ਸੋ ਲਗਾਤਾਰ ਇੱਕ ਤਰ੍ਹਾਂ ਦਾ ਤਣਾਅ ਵਾਲਾ ਮਾਹੌਲ ਬਣਿਆ ਹੋਇਆ। ਜੋ ਸ਼ੰਭੂ ਬਾਰਡਰ ਤੋਂ ਰਿਪੋਰਟਾਂ ਆ ਰਹੀਆਂ ਨੇ ਕਿ ਇੱਕ ਜਿਹੜਾ ਹੈਗਾ ਬੈਰੀਕੇਡ ਇੱਕ ਲੇਅਰ ਤਾਂ ਤੋੜ ਦਿੱਤੀ ਆ, ਪੰਜ ਛੇ ਲੇਅਰ ਹੋਰ ਨੇ ਜੋ ਕੰਕਰੀਟ ਦੇ ਪੱਥਰ ਲਗਾਏ ਹੋਏ ਨੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਜਾਰੀ ਆ। ਸੋ ਇਹ ਵੀ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਇਹ ਇਕੱਠ ਇਦੋਂ ਵੀ ਚੌਗਣਾ ਹੋ ਜਾਵੇ, ਦੁੱਗਣਾ ਤਿੱਗਣਾ ਹੋ ਜਾਵੇ। ਅੱਜ ਅੱਜ ਦੇ ਇਕੱਠ ਨੇ ਵੀ ਖੈਰ ਹਰਿਆਣਾ ਪੁਲਿਸ ਨੂੰ ਵਕਤ ਪਾ ਰੱਖਿਆ। ਸੋ ਦੇਖਦੇ ਹਾਂ ਕਿਸਾਨਾਂ ਦਾ ਜਜ਼ਬਾ ਕੀ ਰੰਗ ਲਿਆਉਂਦਾ ਹੈ। ਫਿਲਹਾਲ ਦਿਓ ਆਗਿਆ।
ਖੋਖਰ ਸਾਹਿਬ ਖੋਖਰ ਸਾਹਿਬ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਨੌਜਵਾਨ ਵੀਰਾਂ ਨੂੰ ਕਿਸਾਨਾਂ ਨੂੰ ਅਪੀਲ ਕਰਦਾ ਵੀ ਉੱਥੇ ਪਹੁੰਚਣ ਤੇ ਜਿਹੜੇ ਨੌਜਵਾਨ ਸੰਘਰਸ਼ ਕਰ ਰਹੇ ਆ ਉਹਨਾਂ ਦਾ ਹਿੱਸਾ ਬਣਨ। ਧੰਨਵਾਦ।